ਮੇਰਾ ਨਾਮ ਪਿਆਰਾ ਸਿੰਘ ਹੈ ਜੀ, ਮੈਂ ਸੁਲਤਾਨਪੁਰ ਦਾ ਰਹਿਣ ਵਾਲਾ। ਮੇਰੀਆਂ ਬੇਟੀਆਂ ਦੋਵੇਂ ਬਿਮਾਰ ਸੀਗੀਆਂ, ਮੈਂ ਉਹਨਾਂ ਦੀ ਪਰਚੀ ਕਟਾਉਣ ਆਇਆ ਸੀ ਇੱਥੋਂ, ਜਿਹੜਾ ਕਿ ਉਹਨਾਂ ਦਾ ਮਹੀਨਾ ਇੱਕ ਪਹਿਲਾਂ ਇਲਾਜ ਚੱਲਦਾ ਪਿਆ ਸੀ ਡੀਬੀ ਸਰ ਦੇ ਕੋਲ। ਮੈਂ ਸਵੇਰੇ ਆਣ ਕੇ 7:15 ਵਜੇ ਲਾਈਨ 'ਚ ਲੱਗਾ ਇੱਥੇ ਆਣ ਕੇ। ਜਦੋਂ ਮੇਰੀ ਚੌਥੇ ਨੰਬਰ ਤੇ ਵਾਰੀ ਆਈ ਆ, ਮੈਨੂੰ ਕਹਿੰਦੇ ਆਈਡੀਆਂ ਬਣੀਆਂ ਵਾ? ਮੈਂ ਕਿਹਾ ਜੀ ਬਣੀਆਂ ਪਈਆਂ ਆਈਡੀਆਂ। ਕਹਿੰਦੇ ਕਿੱਥੇ ਆ? ਮੈਂ ਕਿਹਾ ਜੀ ਇਹ ਪਰਚੀਆਂ ਤੁਸੀਂ ਕੱਟ ਦਿਓ ਤੇ ਮੈਂ ਆਈਡੀਆਂ ਤੁਹਾਨੂੰ ਬਾਅਦ 'ਚ ਦਿਖਾ ਦੂੰਗਾ, ਕੁੜੀਆਂ ਮੇਰੀ ਨੇ ਆ ਜਾਣਾ ਇੱਥੇ। ਕਹਿੰਦੇ ਜੀ ਨਹੀਂ, ਪਹਿਲਾਂ ਮੋਬਾਈਲ ਲੈ ਕੇ ਆਓ ਘਰੋਂ। ਮੋਬਾਈਲ ਮੈਂ ਲੈਣ ਗਿਆ ਘਰੋਂ, ਆਣ ਕੇ ਫਿਰ ਮੈਂ ਮੋਬਾਈਲ ਲੈ ਕੇ ਆਇਆ, ਪਿੱਛੇ ਲਾਈਨ 'ਚ ਲੱਗਾ ਵਾਂ। ਲਾਈਨ 'ਚ ਲੱਗ ਕੇ ਫਿਰ ਮੈਂ ਦੁਬਾਰਾ ਪਰਚੀ ਕਟਾਈ।
ਕਿੰਨਾ ਸਮਾਂ ਲੱਗ ਗਿਆ?
ਸਮਾਂ ਮੈਨੂੰ ਘੱਟੋ ਘੱਟ ਵੀ ਦੇਖੋ ਜੀ, ਮੈਂ 7:15 ਵਜੇ ਦਾ ਲੱਗਾ, ਟਾਈਮ ਦੇ 9:30 ਹੋ ਗਏ ਹੋਣੇ, 9 ਵੱਜ ਗਏ ਹੋਣੇ। ਠੀਕ ਹੈ ਜੀ, ਇਹ ਮੈਂ ਅਪੀਲ ਕਰਦਾ ਜੀ ਆਮ ਜਨਤਾ ਨੂੰ, ਇਹ ਬਹੁਤ ਜ਼ਿਆਦਾ ਖਰਾਬ ਕਰਦੇ ਪਏ ਆ, ਇੱਦਾਂ ਇਹਨਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ।
ਕੋਈ ਹੋਰ ਵੀ ਤੁਹਾਡੇ ਨੇੜੇ ਕੋਈ ਬਜ਼ੁਰਗ ਹੋਵੇ ਕੋਲ ਮੋਬਾਈਲ ਨਹੀਂ ਹੁੰਦਾ?
ਬਜ਼ੁਰਗ ਮੈਂ ਕਿਹਾ ਜੀ ਆਇਆ ਸੀ ਇੱਕ ਬਜ਼ੁਰਗ, ਥੱਲੇ ਬੈਠਾ। ਮੈਂ ਕਿਹਾ ਬਾਪੂ ਕੀ ਗੱਲ ਹੋਈ ਆ? ਕਹਿੰਦਾ ਜੀ ਮੇਰੇ ਕੋਲ ਮੋਬਾਈਲ ਹੈ ਨਹੀਂ ਤਾਂ ਮੇਰੀ ਪਰਚੀ ਨਹੀਂ ਕੱਟਦੇ ਪਏ। ਤੇ ਉਹਦੀ ਜੀ ਪਰਚੀ ਨਹੀਂ ਕੱਟੀ, ਕਹਿੰਦੇ ਮੋਬਾਈਲ ਲੈ ਕੇ ਉਹ ਆਈਡੀ ਬਣਾ ਕੇ ਲੈ ਕੇ ਉਹ ਜਿੱਥੋਂ ਮਰਜ਼ੀ, ਸਾਨੂੰ ਨਹੀਂ ਪਤਾ ਹੈਗਾ। ਇਹ ਕੋਈ ਇਹਨਾਂ ਦੇ ਬੰਦੇ ਵਾਲੇ ਕੰਮ ਨਹੀਂ ਹੈਗੇ। ਮੈਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਦਾ ਕਿ ਇਨਸਾਫ ਹੋਣਾ ਚਾਹੀਦਾ ਬਸ।
ਬਾਜ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਮੋੜ ਕੁਸਵਾਲ ਮੁੰਡੀ ਸ਼੍ਰੀ ਮਾਰ।
ਕੀ ਪਰਚੀ ਕਢਾਉਣ 'ਚ ਕੀ ਦਿੱਕਤ ਆ ਰਹੀ?
ਉਹ ਕਹਿੰਦੇ ਨੇ ਮੋਬਾਈਲ ਨੰਬਰ ਹੈ ਨਹੀਂ।
ਮੋਬਾਈਲ ਨੰਬਰ ਹੈ?
ਹਾਂ।
ਮੋਬਾਈਲ ਹੈਗਾ ਤੁਹਾਡੇ ਕੋਲ?
ਮੋਬਾਈਲ ਹੈਗਾ ਤੇ ਘਰੇ ਪਿਆ, ਮੈਨੂੰ ਨੰਬਰ ਦਾ ਨਹੀਂ ਪਤਾ।
ਕਦੋਂ ਦੇ ਲੱਗੇ ਲਾਈਨ 'ਚ ਆ ਜੀ?
ਕਿੰਨਾ ਟਾਈਮ ਹੋ ਗਿਆ ਇਸ ਲਾਈਨ 'ਚ ਲੱਗਿਆ ਤੁਹਾਨੂੰ?
ਆ ਹੋ ਗਿਆ ਨਾ ਮੈਨੂੰ ਅੱਧਾ ਘੰਟਾ।
ਇੱਕ ਬਜ਼ੁਰਗਾਂ ਲਈ ਵੱਖਰੀ ਲਾਈਨ ਆ, ਤੁਸੀਂ ਉਹ ਲਾਈਨ ਦੇ ਵਿੱਚ ਲੱਗੇ ਹੋਏ ਸੀ ਕਿ ਤੁਹਾਨੂੰ ਪਤਾ ਸੀਗਾ ਕਿ
ਨਹੀਂ, ਪਤਾ ਨਹੀਂ ਸਾਨੂੰ।
ਤੁਹਾਨੂੰ ਦੱਸਿਆ ਵੀ ਕਿਸੇ ਨੇ?
ਨਹੀਂ, ਦੱਸਿਆ ਨਹੀਂ ਕਿਸੇ ਨੇ।
ਹੁਣ ਮੋਬਾਈਲ ਲੈਣ ਜਾਓਗੇ?
ਉਹ ਕਹਿੰਦੇ ਮੋਬਾਈਲ ਲੈਣ ਹੋਵੇ ਤਾਂ ਤਾਂ ਕੱਟਾਂਗੇ।
ਤੁਸੀਂ ਇੰਨੀ ਦੂਰੋਂ ਆਏ ਆ, ਪਤਾ ਨਹੀਂ ਕਿੱਦਾਂ ਬੱਸ 'ਚ ਆਏ ਹੋ?
ਆ ਬੱਸ ਤੇ ਆ।
ਫਿਰ ਵਾਪਸ ਜਾਓਗੇ, ਮੋਬਾਈਲ ਲੈ ਕੇ ਆਓਗੇ, ਉਦੋਂ ਨੂੰ ਇਹਨਾਂ ਦਾ ਟਾਈਮ ਲੰਘ ਜਾਣਾ।
ਟਾਈਮ ਲੰਘ ਜਾਣਾ।
ਕੋਈ ਸਰਕਾਰ
ਇੱਕ ਆਭਾ ਆਈਡੀ ਬਣ ਰਹੀ ਆ ਜਿਹੜੀ ਸਿਵਲ ਹਸਪੀਟਲ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਆਭਾ ਆਈਡੀ ਜਿਹੜੀਆਂ ਸਾਡਾ ਜਿਹੜਾ ਇਹ ਵੀ ਨੈਸ਼ਨਲ ਪ੍ਰੋਗਰਾਮ ਦੇ ਅੰਡਰ ਹੀ ਬਣ ਰਹੀਆਂ, punjab ਸਰਕਾਰ ਦੀਆਂ ਗਾਈਡਲਾਈਨਸ ਦੇ ਅਕੋਰਡਿੰਗਲੀ। ਥੋੜ੍ਹਾ ਜਿਹਾ ਪਬਲਿਕ ਨੂੰ ਮੇਰੇ ਖਿਆਲ I think ਨਵਾਂ ਨਵਾਂ ਹਲੇ ਸ਼ੁਰੂ ਹੋਇਆ, ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਹੈਗਾ, ਉਹਦੇ ਅੰਡਰ ਇਹ ਉਸ ਪ੍ਰੋਗਰਾਮ ਦੇ ਅਧੀਨ ਇਹ ਬਣ ਰਹੀਆਂ। ਇਹਦੇ 'ਚ ਇਸ ਤਰ੍ਹਾਂ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਸੁਬਹ, ਜਿਸ ਤਰ੍ਹਾਂ ਲਾਈਨ ਲੱਗੀਆਂ ਹੁੰਦੀਆਂ, ਇਨੀਸ਼ੀਅਲ ਥੋੜ੍ਹੀਆਂ ਜਿਹੀਆਂ ਪ੍ਰੋਜੈਕਟ ਜਦੋਂ ਵੀ ਆਪਾਂ ਨਵਾਂ ਕੋਈ ਸ਼ੁਰੂ ਕਰਦੇ ਹਾਂ, ਉਹਦੇ 'ਚ ਹਰਡਲਸ ਆਉਂਦੀਆਂ, ਪਰ ਅਸੀਂ ਇਹਨੂੰ ਸੌਖਾ ਕਰਨ ਲਈ ਇੱਕ ਹੈਲਪ ਡੈਸਕ ਵੀ ਲਾਇਆ ਹੋਇਆ, ਜਿਹਦੇ 'ਚ ਸਾਡੇ ਟ੍ਰੇਨਡ ਬੰਦੇ ਬੈਠਦੇ ਆ, ਦੋ ਜਾਂ ਤਿੰਨ ਹੁੰਦੇ ਆ, ਦੋ ਸਟਾਫ ਨਰਸ ਜਾਂ ANM ਦਾ ਅਤੇ ਇੱਕ ਇੱਧਰੋਂ ਸਿਵਲ ਸਰਜਨ ਆਫਿਸ ਦਾ ਵੀ ਰਿਪਰੈਜ਼ੈਂਟੇਟਿਵ ਹੁੰਦਾ। ਉਹਦੇ 'ਚ ਇਹ ਆ ਵੀ ਸਭ ਤੋਂ ਪਹਿਲਾਂ ਜਿਹੜਾ ਪੇਸ਼ੈਂਟਸ ਨੇ ਆਉਣਾ, ਉਹਨੂੰ ਆਭਾ ਆਈਡੀ ਬਣਾਉਣ ਲਈ ਉਹਦਾ ਆਧਾਰ ਕਾਰਡ ਜ਼ਰੂਰੀ ਹੈ। ਆਧਾਰ ਕਾਰਡ ਹੈਗਾ, ਉਸ 'ਤੇ ਉਹਦਾ OTP number ਜਾਏਗਾ। ਉਹਦੇ ਜਿਹੜੇ ਜਿਹੜੇ ਮੋਬਾਈਲ ਹੈਗੇ, ਮੋਬਾਈਲ ਕਿਸੇ ਤਰ੍ਹਾਂ ਟੱਚ ਸਕਰੀਨ ਵੀ ਹੋਵੇ ਜਾਂ ਦੂਸਰਾ ਸਿੰਪਲ ਵੀ ਆ, ਉਹਦੇ 'ਤੇ ਵੀ OTP ਆ ਜਾਂਦਾ।
ਸਰ ਜੀ
ਤੇ ਹਾਰਡਲੀ 5 ਕੁ ਮਿੰਟ ਲੱਗਦੇ ਆ ਤੇ ਪ੍ਰੋਸੈਸ ਕੰਪਲੀਟ ਹੋ ਜਾਂਦਾ।
ਸਰ, ਜੇ ਕੋਈ ਮੰਨ ਲਓ ਫੋਨ ਨਹੀਂ ਹੈਗਾ, ਉਹਦਾ ਕਿਸ ਤਰ੍ਹਾਂ ਬਣੇਗਾ?
ਹਾਂਜੀ, ਜੇ ਫੋਨ ਨਹੀਂ ਹੈਗਾ, ਜਿਸ ਤਰ੍ਹਾਂ ਮੈਂ ਦੱਸਿਆ ਵੀ ਹੈਲਪ ਡੈਸਕ ਅਸੀਂ ਉੱਥੇ ਜਿੱਥੇ ਆਪਣੀ OPD ਹੈ ਨਾ, ਰਿਸੈਪਸ਼ਨ ਹੈ ਹਸਪੀਟਲ ਦੀ, ਡਿਸਟ੍ਰਿਕਟ ਹਸਪੀਟਲ, ਉੱਥੇ ਹੀ ਸਾਡੀ ਟੀਮ ਬੈਠੀ ਆ। ਉਹਨਾਂ ਨੇ ਮੇਜ਼, ਉਹਨਾਂ ਦਾ ਕੁਰਸੀ ਮੇਜ਼ ਲੱਗੇ ਆ, ਤਿੰਨ ਬੰਦੇ ਹੁੰਦੇ ਉਹਦੇ 'ਚ, ਤੇ ਉਹ ਫਿਰ ਉਹਦਾ ਆਈ ਸਕੈਨ ਕਰ ਲੈਂਦੇ ਆਪਣੇ ਫੋਨ ਦੇ ਨਾਲ। ਟੀਮ ਮੈਂਬਰਸ ਕੋਲ ਜਿਹੜੇ ਡਿਜੀਟਲ ਫੋਨ ਹੈਗੇ ਆ, ਉਹਦੇ ਨਾਲ ਉਹਦੀ ਆਈ ਸਕੈਨ ਕਰਦੇ ਤੇ ਉਸ ਨਾਲ ਵੀ ਇਹ ਪ੍ਰੋਸੀਜਰ ਕੰਪਲੀਟ ਹੋ ਜਾਂਦਾ।
ਸਰ, ਇਹਦੀ ABHA ID ਤੇ ਕੋਈ ਪੇਮੈਂਟ ਵੀ ਹੈਗੀ ਹੈ, ਕੋਈ ਸਰਕਾਰੀ ਫੀਸ?
ਹਾਂਜੀ, ਨਹੀਂ, ਇਹਦੇ 'ਚ ਬਿਲਕੁਲ ਇਹ ਫ੍ਰੀ ਆਫ ਕਾਸਟ ਬਣਦੀ ਹੈ, ਬਿਲਕੁਲ ਹੀ। 5 ਕੁ ਮਿੰਟ ਲੱਗਦੇ। ਇਹਦਾ ਫਾਇਦਾ ਬਹੁਤ ਹੈ। ਲੇਟਰ ਔਨ ਸਾਰਾ ਜਿੰਨਾ ਹੈਲਥ ਰੈਕੋਰਡ ਹੈਗਾ ਤੁਹਾਡੀ ਕੰਸਰਨਡ, ਉਹ ਸਾਰਾ ਉਹਦੇ ਵਿੱਚ ਹੀ ਇੱਕ ਜਸਟ ਕਲਿੱਕ ਅਵੇ ਹੋਏਗਾ। 4-5 ਸਾਲ ਵੀ ਜੇ ਪੇਸ਼ੈਂਟ ਸਾਡੇ ਕੋਲ ਆਉਂਦਾ ਤੇ ਉਹਦੀ ਆਈਡੀ, ਉਹਦੇ ਪਾਸਵਰਡ ਨਾਲ ਅਸੀਂ ਉਹ ਮਤਲਬ ਕਿ ਸਾਰਾ ਡਾਟਾ ਫੈਚ ਕਰ ਸਕਦੇ ਹਾਂ।
ਠੀਕ।
ਸੋ ਇਹਦਾ ਬਹੁਤ ਫਾਇਦਾ, ਸਰਕਾਰੀ ਫੀਸ ਬਿਲਕੁਲ ਕੋਈ ਨਹੀਂ ਹੈਗੀ ਤੇ ਜਿਹੜੇ ਸਾਡੇ ਮੁਲਾਜ਼ਮ ਹੈਲਪ ਲਈ ਲਗਾਏ ਵੀ ਹੋਏ, ਉਹ ਵੀ ਫ੍ਰੀ ਸਰਵਿਸਿਜ਼ ਹੀ ਦੇ ਰਹੇ। Thank you.